ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਨਮਾਨਯੋਗ ਸਾਧ ਸੰਗਤ ਜੀ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ, ਜਿਸ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਸਨਮਾਨਯੋਗ ਮਾਤਾ ਜੀ ਮਾਤਾ ਗੁਜਰ ਕੌਰ ਜੀ ਦਾ ਅੰਤਮ ਸੰਸਕਾਰ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਮੋਹਰਾਂ ਖੜੇ ਲੋਟ ਵਿਛਾ ਕੇ ਦੁਨੀਆ ਦੇ ਸਭ ਤੋਂ ਮਹਿੰਗੇ ਮੁੱਲ ਇਹ ਧਰਤੀ ਖਰੀਦ ਕੇ ਇਸ ਸਥਾਨ ਤੇ ਤਿੰਨੇ ਪਵਿੱਤਰ ਸਰੀਰਾਂ ਦਾ ਅੰਤਮ ਸੰਸਕਾਰ ਕੀਤਾ। ਇਹ ਉਹ ਪਾਵਨ ਸਥਾਨ ਨੇ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿਸ ਸਥਾਨ ਤੇ ਆਪਾਂ ਇਹਨਾਂ ਸ਼ਹੀਦੀ ਦਿਨਾਂ ਦੇ ਵਿੱਚ ਵੀ ਹਾਜ਼ਰੀਆਂ ਭਰਦੇ ਹਾਂ। ਹਰ ਰੋਜ਼ ਹੀ ਸੰਗਤਾਂ ਅਦਬ ਦੇ ਸਮੇਤ, ਸਤਿਕਾਰ ਦੇ ਸਮੇਤ ਇੱਥੇ ਨਤਮਸਤਕ ਹੁੰਦੀਆਂ ਨੇ।
ਬਾਬਾ ਜੀ, ਇੱਥੇ ਦੀ ਮਰਿਆਦਾ ਕੀ ਹੈ? ਕਿੰਨੇ ਵਜੇ ਸੁਖਾਸਨ ਹੁੰਦਾ, ਕਿੰਨੇ ਵਜੇ ਮਹਾਰਾਜ ਦਾ ਪ੍ਰਕਾਸ਼ ਹੁੰਦਾ?
ਮਰਿਆਦਾ ਜੀ, Darbar Sahib ਦੇ ਕਿਵਾੜ ਆ, ਵੈਸੇ ਤਾਂ ਜਿਹੜਾ ਸਮਾਂ ਉਹ ਤਬਦੀਲ ਹੁੰਦਾ ਰਹਿੰਦਾ ਰੁੱਤਾਂ ਦੇ ਹਿਸਾਬ ਦੇ ਨਾਲ, ਮੌਸਮ ਦੇ ਹਿਸਾਬ ਦੇ ਨਾਲ। ਜਿਹੜਾ ਹੁਣ ਦਾ ਜਿਹੜਾ ਰੂਟੀਨ ਆ Darbar Sahib ਦਾ ਮਰਿਆਦਾ ਦਾ, ਸਵੇਰੇ ਪੌਣੇ ਚਾਰ ਵਜੇ ਤਿੰਨ ਵੱਜ ਕੇ ਪੰਤਾਲੀ ਮਿੰਟ 'ਤੇ ਕਿਵਾੜ ਖੋਲ੍ਹਦੇ ਆ। ਉਹ ਤੋਂ ਬਾਅਦ 'ਚ ਸੰਗਤ ਅੰਦਰ Darbar Sahib ਦੀ ਸੇਵਾ ਕਰਦੀ ਹੈ। ਫਿਰ ਤਕਰੀਬਨ ਸਵਾ ਕੁ ਚਾਰ ਵਜੇ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ। ਫਿਰ ਉਸ ਤੋਂ ਬਾਅਦ ਨਿਤਨੇਮ, ਪੰਜ ਵੱਜ ਕੇ ਪੰਤਾਲੀ ਮਿੰਟ 'ਤੇ ਆਸਾ ਜੀ ਕੀ ਵਾਰ ਦਾ ਕੀਰਤਨ ਆਰੰਭ ਹੁੰਦਾ ਜੀ।
ਸ਼ਾਮ ਨੂੰ ਜਿਹੜਾ ਸੁਖਾਸਨ ਕਿੰਨੇ ਵਜੇ ਹੁੰਦੇ ਆ?
ਇਹ ਜਿਹੜੇ ਸ਼ਾਮ ਦਾ ਤਕਰੀਬਨ ਪੌਣੇ ਛੇ ਵਜੇ ਪੰਜ ਵੱਜ ਕੇ ਪੰਤਾਲੀ ਮਿੰਟ 'ਤੇ ਸੋ ਦਾ ਰਹਿਰਾਸ ਸਾਹਿਬ ਜੀ ਦਾ ਪਾਠ ਜਿਹੜਾ ਉਹ ਆਰੰਭ ਹੋ ਜਾਂਦਾ ਸਾਢੇ ਛੇ ਵਜੇ ਤੱਕ। ਫਿਰ ਸਾਢੇ ਛੇ ਤੋਂ ਸੱਤ ਵਜੇ ਤੱਕ ਸ਼ ਆਰਤੀ ਦਾ ਕੀਰਤਨ, ਆਰਤੀ ਦੀ ਚੌਂਕੀ ਦਾ ਕੀਰਤਨ। ਸੱਤ ਵਜੇ ਤੋਂ ਸਾਢੇ ਸੱਤ ਵਜੇ ਤੱਕ ਸ਼ਬਦ ਚੌਂਕੀ। ਉਸ ਤੋਂ ਬਾਅਦ ਸੁੱਖ ਆਸਣ ਦੀ ਸੇਵਾ ਹੁੰਦੀ ਹੈ। ਫਿਰ ਸੰਗਤ Darbar Sahib ਸੇਵਾ ਕਰਦੀ ਹੈ ਚਾਦਰਾਂ Darbar Sahib ਦੀਆਂ, ਅਤੇ ਇਹਦੇ ਨਾਲ ਚੰਦੋਆ ਸਾਹਿਬ ਦੀ ਸੇਵਾ ਹੁੰਦੀ ਹੈ। ਤਕਰੀਬਨ ਸਾਢੇ ਅੱਠ ਵਜੇ ਜਿਹੜੇ ਕਿਵਾੜ ਆ ਉਹ ਬੰਦ ਹੋ ਜਾਂਦੇ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹਨਾਂ ਦਿਨਾਂ ਦੇ ਵਿੱਚ ਸਮੇਂ ਦੇ ਵਿੱਚ ਤਬਦੀਲੀ ਆਉਂਦੀ ਹੈ ਕੋਈ ਜਾਂ ਉਦੋਂ ਵੀ ਇਵੇਂ ਹੀ ਰਹਿੰਦਾ?
ਹਾਂ, ਜਦੋਂ ਇਹ ਸ਼ਹੀਦੀ ਹਫ਼ਤਾ ਸ਼ੁਰੂ ਹੁੰਦਾ, ਜਿਵੇਂ ਛੇ ਪੋਹ ਤੋਂ, ਛੇ ਪੋਹ ਦੀ ਰਾਤ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਤੋਂ ਕਿਲ੍ਹੇ ਨੂੰ ਛੱਡਿਆ, ਅਤੇ ਇਹਨਾਂ ਦਿਨਾਂ ਦੇ ਵਿੱਚ ਸੰਗਤ ਦੀ ਆਮਦ ਨੂੰ ਮੁੱਖ ਰੱਖਦੇ ਹਾਂ ਸਮੇਂ ਦਾ ਜਿਹੜਾ ਫਰਕ ਆ ਉਹ ਪਾਇਆ ਜਾਂਦਾ। ਸ਼ਾਮ ਨੂੰ, ਰਾਤ ਨੂੰ ਕਿਵਾੜ ਬੰਦ ਹੋਣ ਦਾ ਸਮਾਂ ਵੀ ਜਿਹੜਾ ਉਹ ਵਧਾ ਦਿੱਤਾ ਜਾਂਦਾ ਅਤੇ ਇਹਦੇ ਨਾਲ ਅੱਗੇ ਜਾ ਕੇ ਜਿਵੇਂ ਸ਼ਹੀਦੀ ਸਭਾ ਗਿਆਰਾਂ, ਬਾਰਾਂ, ਤੇਰ੍ਹਾਂ ਪੋਹ, ਉਹਦੇ 'ਚ ਅੰਮ੍ਰਿਤ ਵੇਲੇ ਕਿਵਾੜ ਖੁੱਲ੍ਹਣ ਦਾ ਜਿਹੜਾ ਸਮਾਂ ਉਹਦੇ 'ਚ ਵੀ ਫਰਕ ਪਾਇਆ ਜਾਂਦਾ, ਉਹ ਵੀ ਥੋੜ੍ਹਾ ਜਿਹਾ ਵਧਾਇਆ ਜਾਂਦਾ। ਪਹਿਲਾਂ ਜਿਹੜੇ ਕਿਵਾੜ ਆ ਉਹ ਖੋਲ੍ਹੇ ਜਾਂਦੇ।
ਜੀ, ਆਮ ਦਿਨਾਂ 'ਚ ਵੀ ਕਿਸੇ ਖਾਸ ਜਿਵੇਂ ਪ੍ਰੋਗਰਾਮ ਹੋਵੇ, ਕੋਈ ਖਾਸ ਗੁਰਮਤਿ ਸਮਾਗਮ ਹੋਵੇ ਜਾਂ ਕੋਈ ਸੇਵਾ ਹੋਣੀ ਹੋਵੇ, ਉਹਨਾਂ ਦਿਨਾਂ 'ਚ ਤਬਦੀਲ ਕੀਤਾ ਜਾਂਦਾ ਕਵਾੜ ਬੰਦ?
ਹਾਂਜੀ, ਜਦੋਂ ਕੋਈ ਸਮਾਗਮ ਆ Darbar Sahib ਦੇ ਅੰਦਰ, ਉਦੋਂ ਵੀ ਜਿਹੜਾ ਸਮਾਂ ਉਹ ਸਮਾਗਮ ਦੇ ਸਮੇਂ ਦੇ ਹਿਸਾਬ ਦੇ ਨਾਲ ਕਿਵਾੜ ਬੰਦ ਕਰਨ ਦਾ ਸਮਾਂ ਜਿਹੜਾ ਉਹ ਵਧਾਇਆ ਜਾਂਦਾ। ਜਾਂ ਜੇ Darbar Sahib ਦੇ ਅੰਦਰ ਕੋਈ ਸੇਵਾ ਹੋਣੀ ਹੈ, ਉਹ ਸੇਵਾ ਨੂੰ ਮੁੱਖ ਰੱਖਦੇ ਵੀ ਜਿਹੜੇ ਕਿਵਾੜ ਆ ਉਹ ਲੇਟ ਬੰਦ ਕਰੇ ਜਾਂਦੇ ਆ। ਬਾਕੀ ਆਮ ਦਿਨਾਂ ਦੇ ਵਿੱਚ ਜਿਹੜਾ ਸਮਾਂ ਉਹ ਉਹੀ ਰਹਿੰਦਾ ਜਿਹੜੀ Darbar Sahib ਦੀ ਮਰਿਆਦਾ।
ਜੀ ਬਾਬਾ ਜੀ, ਇੱਕ ਉੱਨੀ ਤਾਰੀਖ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਉਹਨਾਂ ਨੇ ਦੋਸ਼ ਲਾਇਆ ਕਿ ਕਬਾੜ ਨੇ ਜਿਹੜੇ ਉਹ ਪਹਿਲਾਂ ਬੰਦ ਕਰ ਦਿੱਤੇ ਗਏ।
ਜੀ।
ਕੀ ਇਦਾਂ ਦੀ ਕੋਈ ਗੱਲ ਹੈ ਜਾਂ ਸਮੇਂ ਦੇ ਅਨੁਸਾਰ ਮਰਿਆ- ਮਰਿਆਦਾ ਅਨੁਸਾਰ ਹੀ ਹੋਈ ਸੀ?
ਨਹੀਂ ਜੀ, ਇਹ Darbar Sahib ਦੀ ਜਿਹੜੀ ਮਰਿਆਦਾ ਰੂਟੀਨ ਮੁਤਾਬਕ ਸਾਰੇ ਜਿੰਨੇ ਵੀ ਮੁਲਾਜ਼ਮ ਸਾਡੇ ਸੇਵਾ ਕਰਦੇ ਆ, ਉਹਦੀ ਰੂਟੀਨ ਮੁਤਾਬਕ ਹੀ ਹੈ, ਰੂਟੀਨ ਬੰਨੀ ਹੋਈ ਹੈ।
ਜੀ। ਜੀ।
ਜਿਵੇਂ ਗਿਆਨੀ ਜੀ ਨੇ ਆਪ ਜੀ ਨੂੰ ਦੱਸਿਆ ਵੀ ਮਹਾਰਾਜ ਸਾਹਿਬ ਦੇ ਸੁਖਾਸਨ ਕਰੀਬ ਸਵਾ ਕੁ ਅੱਠ, ਅੱਠ ਵਜੇ ਹੁੰਦੇ ਆ।
ਜੀ।
ਉਸ ਤੋਂ ਬਾਅਦ ਸਾਢੇ ਕੁ ਅੱਠ ਵਜੇ ਤੱਕ ਦਰਬਾਰ ਦੀ ਸੇਵਾ ਹੁੰਦੀ, ਚੰਦੋਆ ਸਾਹਿਬ ਦੀ ਸੇਵਾ ਹੁੰਦੀ ਹੈ, ਚਾਦਰਾਂ ਦੀ ਸੇਵਾ ਸੰਗਤ ਕਰਦੀ ਹੈ।
ਜੀ।
ਉਸ ਤੋਂ ਬਾਅਦ ਪਿਆਰ ਨਾਲ ਸੰਗਤ ਨੂੰ ਬੇਨਤੀ ਕਰਕੇ ਤੇ ਫਿਰ ਕਿਵਾੜ ਜਿਹੜੇ ਨੇ ਉਹ ਰੂਟੀਨ ਮੁਤਾਬਕ ਹੀ ਬੰਦ ਹੁੰਦੇ, ਮਰਿਆਦਾ ਦੇ ਮੁਤਾਬਕ ਬੰਦ ਹੁੰਦੇ। ਇਤਿਹਾਸਕ ਸਥਾਨ ਨੇ, ਇੱਥੇ ਮਰਿਆਦਾ ਤੋਂ ਬਾਹਰ ਨਹੀਂ ਕਿਸੇ ਤਰ੍ਹਾਂ ਵੀ ਕੋਈ ਕੁਝ ਕਰ ਸਕਦੇ, ਕਿਉਂਕਿ ਪੰਥ ਦੀ ਧਰੋਹਰ ਹੈ।
ਹਾਂ। ਹਾਂਜੀ।
ਆਪਾਂ ਤਾਂ ਪੰਥ ਦੇ ਸੇਵਾਦਾਰ ਬੈਠੇ ਹੋਏ ਸੇਵਾ 'ਚ ਹਾਂ, ਤੇ ਜੋ ਮਰਿਆਦਾ ਬਣਾਈ ਹੋਈ ਹੈ, ਸਥਾਨਕ ਮਰਿਆਦਾ ਹੈ Darbar Sahib ਦੀ, ਉਸ ਮਰਿਆਦਾ ਦੇ ਮੁਤਾਬਕ ਕੋਈ ਵੀ ਪਹਿਲਾਂ ਬੰਦ ਕਰਨ ਦਾ ਇੱਦਾਂ ਨਹੀਂ ਹੁੰਦਾ।
ਹਾਂ।
ਤੇ ਵੀਡੀਓ ਜਿਹਨਾਂ ਵਾਇਰਲ ਕੀਤੀ ਹੈ ਉਹਨਾਂ ਨੂੰ ਪਤਾ ਹੋਊਗਾ ਵੀ ਕਿਉਂ ਕੀਤੀ ਹੈ।
ਜਿਹੜੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ, ਉਹ ਹੋਈ ਆ ਉੱਨੀ ਦਸੰਬਰ ਦੀ, ਪੰਜ ਪੋਹ ਦੀ।
ਜੀ। ਜੀ।
ਉਹ ਦਿਨਾਂ ਦੇ ਵਿੱਚ ਉਸ ਦਿਨ ਵੀ ਜਿਹੜੇ ਕਵਾੜ ਬੰਦ ਹੋਏ ਆ, ਉਹ Darbar Sahib ਦੀ ਮਰਿਆਦਾ ਦੇ ਅਨੁਸਾਰ ਹੀ ਹੋਏ ਆ। ਜਦੋਂ ਸੁੱਖ ਆਸਣ ਤੋਂ ਬਾਅਦ ਸਾਰੀ ਸੇਵਾ ਹੋ ਗਈ, ਉਸ ਤੋਂ ਉਪਰੰਤ ਸਾਢੇ ਅੱਠ ਵਜੇ ਜਿਹੜੇ ਕਿਵਾੜ ਆ ਉਹ ਬੰਦ ਕੀਤੇ ਗਏ ਆ। ਅਤੇ ਇਹ ਜਿਵੇਂ ਉਹਦੇ 'ਚ ਕਿਹਾ ਗਿਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸੰਗਤ ਨੂੰ ਹਮੇਸ਼ਾ ਜਦੋਂ ਕਿਵਾੜ ਬੰਦ ਕੀਤੇ ਜਾਂਦੇ ਆ, ਉਦੋਂ ਪਿਆਰ ਦੇ ਨਾਲ ਬੇਨਤੀ ਜ਼ਰੂਰ ਕੀਤੀ ਜਾਂਦੀ ਹੈ ਵੀ ਭਾਈ ਹੁਣ ਜਿਹੜੇ ਕਿਵਾੜ ਆ ਉਹ ਬੰਦ ਕਰਨੇ ਆ, ਵੀ ਤੁਸੀਂ ਦਰਸ਼ਨ ਕਰਕੇ ਅਤੇ ਬਾਹਰ ਆ ਜਾਓ।
ਬਾਕੀ ਪ੍ਰੇਮ ਨਾਲ ਹੀ ਬੇਨਤੀ ਕਰੀਦੀ ਹੈ ਸੰਗਤਾਂ ਨੂੰ ਹੱਥ ਜੋੜ ਕੇ ਵੀ ਸੰਗਤ ਜੀ, ਹੁਣ ਕਿਵਾੜ ਬੰਦ ਕਰਨ ਦਾ ਸਮਾਂ ਹੋ ਗਿਆ, ਆਪ ਜੀ ਸਵੇਰੇ ਅੰਮ੍ਰਿਤ ਵੇਲੇ ਕਿਵਾੜ ਖੁੱਲ੍ਹਦੇ ਆ, ਉਸ ਸਮੇਂ ਆ ਜਾਓ, ਜਾਂ ਫਿਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਭੋਰਾ ਸਾਹਿਬ ਖੁੱਲ੍ਹਾ ਹੀ ਹੁੰਦਾ ਚੌਵੀ ਘੰਟੇ, ਉੱਥੇ ਆਪ ਜੀ ਦਰਸ਼ਨ ਦੀਦਾਰ ਕਰ ਲਓ।
ਜੀ।
ਇੱਥੇ ਸਥਾਨਕ ਮਰਿਆਦਾ ਦੇ ਮੁਤਾਬਕ ਸੋ ਕਿਵਾੜ ਬੰਦ ਕਰਨ ਦਾ ਸਮਾਂ ਹੋ ਗਿਆ। ਪਰ ਸ਼ਹੀਦੀ ਦਿਨਾਂ ਦੇ ਵਿੱਚ ਤਾਂ ਖਾਸ ਕਰਕੇ ਵੀ ਕਈ ਵਾਰੀ ਹੁਣ ਜਿਵੇਂ ਆਪਾਂ ਸ਼ਹੀਦੀ ਦਿਨਾਂ 'ਚ ਸੰਗਤ ਦੀ ਆਵਾਜਾਈ ਨੂੰ ਦੇਖਦਿਆਂ ਹੋਇਆਂ ਪਹਿਲਾ ਦੀਵਾਨ ਜਿੱਦਣ ਹੁੰਦਾ ਕਰੀਬ ਰਾਤ ਸਾਢੇ ਗਿਆਰਾਂ ਵਜੇ ਤੱਕ ਵੀ ਸੰਗਤਾਂ ਨੂੰ ਬੇਨਤੀ ਕਰੀਦੀ ਹੱਥ ਜੋੜ ਕੇ ਵੀ ਹੁਣ ਕਿਵਾੜ ਥੋੜ੍ਹਾ ਸਮੇਂ ਵਾਸਤੇ ਮਰਿਆਦਾ ਪੂਰੀ ਕਰੀਏ।
ਜੀ।
ਉਸ ਤੋਂ ਬਾਅਦ ਫਿਰ ਸਵੇਰੇ ਪਹਿਲੇ ਦੀਵਾਨ ਵਾਲੇ ਦਿਨ ਤਿੰਨ ਵਜੇ ਕਿਵਾੜ ਖੁੱਲ੍ਹ ਜਾਂਦੇ ਆ, ਤੇ ਜਿੱਦਣ ਛੱਬੀ ਤਰੀਕ ਆ ਦਸੰਬਰ ਦੀ ਦੂਸਰਾ ਦੀਵਾਨ ਹੁੰਦਾ, ਉਹ ਦਿਨ ਢਾਈ ਵਜੇ ਕਿਵਾੜ ਖੁੱਲ੍ਹ ਜਾਂਦੇ ਆ। ਸਵੇਰੇ ਅੰਮ੍ਰਿਤ ਵੇਲੇ ਜਲਦੀ ਖੁੱਲ੍ਹ ਜਾਂਦੇ। ਉਹ ਜਿੱਦਣ ਸਤਾਈ ਪੋਹ ਸ਼ਹੀਦੀ ਦਿਨ ਹੈ ਸਾਹਿਬਜ਼ਾਦਿਆਂ ਦਾ, ਮਾਤਾ ਜੀ ਦਾ, ਉਹ ਦਿਨ ਦੋ ਵਜੇ ਰਾਤ ਨੂੰ, ਉਸ ਦਿਨ ਸਾਰੀ ਰਾਤ ਛੱਬੀ ਤਰੀਕ ਨੂੰ ਰੈਣ ਸਬਾਈ ਕੀਰਤਨ ਦੇ ਕਿਵਾੜ ਖੁੱਲ੍ਹੇ ਰਹਿੰਦੇ ਆ।
ਪਰ ਸਵੇਰੇ ਜਿਹੜੀ ਦਰਬਾਰ ਦੀ ਸੇਵਾ ਉਹ ਮਰਿਆਦਾ ਨਿਭਾਈ ਦੀ ਹੈ ਮਹਾਰਾਜ ਦੇ ਸੁਖਾਸਨ ਕਰਕੇ, ਫਿਰ ਦਰਬਾਰ ਦੇ ਇਸ਼ਨਾਨ ਦੀ ਸੇਵਾ ਵਿੱਚ ਕੀਰਤਨ ਵੀ ਚੱਲਦਾ ਰਹਿੰਦਾ, ਤੇ ਉਸੇ ਤਰ੍ਹਾਂ ਸੇਵਾ ਮਹਾਰਾਜ ਸਾਹਿਬ ਦੀ ਕਰਕੇ ਫਿਰ ਪ੍ਰਕਾਸ਼ ਹੁਕਮਨਾਮਾ ਉਹ ਰੂਟੀਨ ਦੇ ਮੁਤਾਬਕ ਦੋ ਵਜੇ, ਗਿਆਰਾਂ, ਬਾਰਾਂ, ਤੇਰਾਂ ਪੋ ਇਸ ਤਰ੍ਹਾਂ ਇਹ ਰੂਟੀਨ ਮੁਤਾਬਕ ਜਿਹੜਾ ਸਮਾਂ। ਸੰਗਤ ਨੂੰ ਪਹਿਲਾਂ ਬੇਨਤੀ ਕਰਦੀ ਦੀ ਵੀ ਕਿਵਾੜ ਜੇ ਲੇਟ ਬੰਦ ਹੋਣੇ ਤਾਂ ਵੀ ਸੰਗਤ ਨੂੰ ਬੇਨਤੀ ਕਰੀਦੀ ਹੈ, ਜੇ ਪਹਿਲਾਂ ਕਿਵਾੜ ਖੁੱਲ੍ਹਣੇ ਆ ਕਿ ਜੋ ਕਾਰਨ ਦੱਸ ਕਰਕੇ ਵੀ ਇਹ ਕਿਵਾੜ ਹੁਣ ਇੰਨਾ ਚਿਰ ਖੁੱਲ੍ਹੇ ਰਹਿਣਗੇ, ਸੰਗਤਾਂ ਨੂੰ ਪਹਿਲਾਂ ਬੇਨਤੀ ਕਰੀਦੀ ਹੈ ਸੰਗਤ ਜੀ ਅੱਜ ਕਿਵਾੜ ਇੰਨੇ ਵਜੇ ਖੁੱਲ੍ਹਣਗੇ ਜਾਂ ਬੰਦ ਹੋਣਗੇ।
ਜੀ ਬਾਬਾ ਜੀ, ਜਦੋਂ ਕਵਾੜ ਬੰਦ ਹੋ ਗਈ, ਸੰਗਤ ਕਿਉਂਕਿ ਇਹਨਾਂ ਦਿਨਾਂ 'ਚ ਆਉਣੀ ਸ਼ੁਰੂ ਹੋ ਗਈ, ਜੇ ਭਾਵੇਂ ਉੱਨੀ ਤਰੀਕ ਦੀ ਗੱਲ ਹੀ ਲਾ ਲਈਏ, ਜੇ ਉਸ ਸਮੇਂ ਸੰਗਤ ਨੇ ਮੱਥਾ ਟੇਕਣਾ ਹੋਵੇ ਗੁਰੂ ਮਹਾਰਾਜ ਨੂੰ ਤਾਂ ਉਹ ਕਿੱਥੇ ਮੱਥਾ ਟੇਕ ਸਕਦੇ ਨੇ?
ਹੂੰ ਫਿਰ Darbar Sahib ਦੇ ਮਗਰਲੇ ਪਾਸੇ ਕਮਰੇ ਬਣੇ ਆ, ਉਹਨਾਂ 'ਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ।
ਜੀ ਜੀ
ਛੇ ਕਮਰੇ ਆ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ ਅਤੇ ਉੱਥੇ ਸੰਗਤ ਦਰਸ਼ਨ ਕਰ ਲੈਂਦੇ, ਉੱਥੇ ਮੱਥਾ ਟੇਕ ਲੈਂਦੀ।
ਜੀ। ਇੱਕ ਉਹਨਾਂ ਨੇ ਨਾ ਜਿਹੜਾ ਵੀਡੀਓ ਦੇ ਵਿੱਚ ਦੋਸ਼ ਲਾਇਆ ਗਿਆ ਵੀ ਗੋਲਕ ਦੀ ਗੱਲ ਕੀਤੀ ਗਈ ਹੈ, ਕਿ ਉਧਰ ਸਪੈਸ਼ਲੀ ਰੱਖੀ ਗਈ ਸੀ ਜਾਂ ਰੂਟੀਨ ਦੇ ਵਿੱਚ ਹੀ ਇਦਾਂ?
ਨਹੀਂ ਜੀ, ਉਹ ਜਿਹੜੀ ਗੋਲਕ ਆ ਇਹ Darbar Sahib ਦੇ ਰੂਟੀਨ ਦੇ ਅਨੁਸਾਰ ਹੀ ਆ ਵੀ ਜਦੋਂ ਕਵਾੜ ਬੰਦ ਹੋ ਜਾਂਦੇ ਆ, ਉਹ ਸੰਗਤ ਕਈ ਵਾਰੀ ਬਾਹਰੋਂ ਰਾਤ ਨੂੰ ਜਿਹੜੀ ਮੱਥਾ ਟੇਕਣ ਆਉਂਦੀ ਹੈ, ਦਰਸ਼ਨ ਕਰਨ ਆਉਂਦੀ ਆ, ਉਹ ਮਾਇਆ ਜਿਹੜੀ ਉੱਥੇ ਰੱਖ ਜਾਂਦੀ ਹੈ, ਜੇ ਗੋਲਕ ਨਾ ਰੱਖੀ ਹੋਵੇ ਬਾਹਰ ਹੀ ਥੱਲੇ ਹੀ ਰੱਖ ਜਾਂਦੀ ਹੈ।
ਜੀ।
ਇਸ ਕਰਕੇ ਉਹ ਜਿਹੜੀ ਗੋਲਕ ਆ ਉਹ ਇਸ ਇਸੇ ਕਰਕੇ ਰੱਖੀ ਜਾਂਦੀ ਹੈ ਬਾਹਰ ਵੀ ਜਿਹੜੀ ਸੰਗਤ ਰਾਤ ਨੂੰ ਕਵਾੜ ਹੋਣ ਬੰਦ ਹੋਣ ਤੋਂ ਬਾਅਦ ਜੇ ਮੱਥਾ ਟੇਕਣ ਵਾਸਤੇ ਆਵੇ ਅਤੇ ਉਹ ਜਿਹੜੀ ਮਾਇਆ ਉਹ ਗੋਲਕ ਦੇ ਵਿੱਚ ਹੀ ਪਾ ਕੇ ਜਾਵੇ। ਅਤੇ ਉਹ ਕੋਈ ਇੱਕ ਦਿਨ ਵਾਸਤੇ ਨਹੀਂ, ਇਹ ਪੂਰਾ ਸਾਲ ਇਸੇ ਤਰ੍ਹਾਂ ਹੀ ਚੱਲਦਾ, ਜਾਣੀ ਕਿ ਬਾਰਾਂ ਮਹੀਨੇ ਤੀਹ ਦਿਨ ਹੀ। ਜਦੋਂ ਕਵਾੜ ਬੰਦ ਹੋ ਜਾਂਦੇ ਉਹਦੇ ਉਹਦੇ ਤੋਂ ਬਾਅਦ Darbar Sahib ਦੇ ਗੇਟ ਦੇ ਅੱਗੇ ਜਿਹੜੀ ਗੋਲਕ ਆ ਉਹ ਰੱਖ ਦਿੱਤੀ ਜਾਂਦੀ।
ਇੱਕ ਬਾਬਾ ਜੀ, ਉਹ ਵੀਡੀਓ ਦੇ ਵਿੱਚ ਐਲੀਗੇਸ਼ਨ ਲਾਇਆ ਗਿਆ ਵੀ ਸਪੈਸ਼ਲ ਟਾਸਕ ਫੋਰਸ ਲਾ ਕੇ ਜਿਹੜਾ ਇਹ ਉਸ ਦਿਨ ਸੰਗਤ ਨੂੰ ਕੱਢਿਆ ਗਿਆ, ਕਿ ਇਦਾਂ ਹੀ ਹੋਇਆ ਸੀ?
ਨਹੀਂ, ਬਿਲਕੁਲ ਨਹੀਂ ਜੀ। ਇਹ ਉਹ ਜਿਹੜੇ ਸੇਵਾਦਾਰ ਆ ਉਹ ਗੁਰੂ ਘਰ ਦੇ ਸੇਵਾਦਾਰ ਹੀ ਆ, ਮੁਲਾਜ਼ਮ ਹੀ ਸੀ। ਜਦੋਂ ਸ਼ਹੀਦੀ ਸਭਾ ਆ ਜਾਂਦੀ ਹੈ ਇਹਨਾਂ ਦਿਨਾਂ 'ਚ ਜਿਹੜੇ ਸੇਵਾਦਾਰਾਂ ਦੀ ਗਿਣਤੀ ਆ ਉਹ ਵਧਾ ਦਿੱਤੀ ਜਾਂਦੀ ਆ, ਸੁਰੱਖਿਆ ਨੂੰ ਮੁੱਖ ਰੱਖਦੇ ਆ, ਜਾਂ ਜਿਹੜੇ ਕੋਈ ਸ਼ਰਾਸ ਸ਼ਰਾਰਤੀ ਕਿਸਮ ਦੇ ਅਨਸਰ ਆ ਉਹ ਕਿਸੇ ਪ੍ਰਕਾਰ ਦੀ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕਰਨ, ਉਹਨੂੰ ਮੁੱਖ ਰੱਖਦੇ ਹਾਂ ਅਤੇ ਸੰਗਤ ਦੀ ਸਹੂਲਤ ਦੇ ਵਾਸਤੇ ਜਿਹੜੇ ਸੇਵਾਦਾਰਾਂ ਦੀ ਗਿਣਤੀ ਉਹ ਵਧਾਈ ਜਾਂਦੀ ਹੈ। ਜਿਹੜੇ ਬਾਹਰਲੇ ਗੁਰਦੁਆਰਾ ਸਾਹਿਬਾਨ ਆ ਉੱਥੋਂ ਬੇਨਤੀ ਕਰਕੇ ਸੇਵਾਦਾਰ ਜਿਹੜੇ ਉਹ ਮੰਗਾਏ ਜਾਂਦੇ ਆ, ਫਿਰ ਉਹ ਜਿਹੜੀ ਉਹਨਾਂ ਦੀ ਗਿਣਤੀ ਆ ਉਹ ਵਧਾਈ ਜਾਂਦੀ ਆ। ਗੁਰੂ ਘਰ ਦੇ ਜਿਹੜੇ ਸੇਵਾਦਾਰ ਹੀ ਸੀ ਜਿਹੜੇ ਲਾਏ ਸੀ, ਅਤੇ ਹੋਰ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਉਹਨਾਂ ਨੇ ਕਿਰਪਾਨਾਂ ਦਾ ਦੋਸ਼ ਲਾਇਆ ਕਿ ਜੇ ਮੈਂ ਗਲਤ ਨਾ ਹੋਵਾਂ, ਆਮ ਦਿਨਾਂ ਦੇ ਵਿੱਚ ਵੀ ਕਿਰਪਾਨ ਵਾਲਾ ਸਿੰਘ ਮਹਾਰਾਜ ਦੀ ਤਾਬਿਆ ਖੜਾ ਹੁੰਦਾ ਹੈ।
ਹਾਂਜੀ, ਆਮ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਉੱਦਮ ਕੀਤਾ ਸਾਰੇ ਗੁਰੂ ਘਰਾਂ ਦੇ ਵਿੱਚ, ਤਖਤ ਸਾਹਿਬਾਨਾਂ ਤੇ ਵੀ, ਇਤਿਹਾਸਕ ਸਥਾਨਾਂ ਤੇ ਵੀ, Darbar Sahib ਦੇ ਅੰਦਰ ਜਿੱਥੇ ਗ੍ਰੰਥੀ ਸਾਹਿਬ ਬੈਠੇ ਹੁੰਦੇ ਉੱਥੇ ਸੋ ਕਿਰਪਾਨ ਵਾਲੇ ਸਿੰਘ ਜਿਹੜੇ ਨੇ ਉਹ ਹਾਜ਼ਰ ਰਹਿੰਦੇ, ਇੱਕ ਦੋ ਹੁੰਦੇ ਆ, ਪਰ ਜਦੋਂ ਸ਼ਹੀਦੀ ਸਭਾ ਜਾਂ ਜੋੜ ਮੇਲੇ ਆਉਂਦੇ ਉਹਨਾਂ ਦਿਨਾਂ 'ਚ ਉਹ ਸੇਵਾਦਾਰਾਂ ਦੀ ਗਿਣਤੀ ਆਪਾਂ ਦਸ, ਬਾਰਾਂ, ਪੰਦਰਾਂ ਜਾਂ ਜਿੰਨੀ ਲੋੜ ਮੁਤਾਬਕ ਬਾਕੀ ਗੁਰੂ ਘਰਾਂ ਤੋਂ ਸੇਵਾਦਾਰ ਬੁਲਾ ਕੇ ਉਹਨਾਂ ਦੀ ਗਿਣਤੀ ਵੱਧ ਜਾਂਦੀ ਹੈ ਤੇ ਉਹ ਕਿਰਪਾਨਾਂ ਦਰਬਾਰ 'ਚ ਹੁੰਦੀਆਂ ਨੇ ਸਿੰਘਾਂ ਕੋਲ। ਉਹ ਇਸ ਵਾਸਤੇ ਆ ਵੀ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਇੱਥੇ ਸ਼ਰਾਰਤ ਨਾ ਕਰੇ।
ਜੀ।
ਹਾਂ, ਆਮ ਦਿਨਾਂ ਦੇ ਵਿੱਚ ਵੀ ਪੱਕੇ ਹੀ ਤਖਤ ਸਾਹਿਬਾਨਾਂ ਤੇ ਵੀ, ਫਤਿਹਗੜ੍ਹ ਸਾਹਿਬ ਵੀ, ਗੁਰਦੁਆਰਾ ਜੋਤੀ ਸਰੂਪ, ਸਾਰੇ ਸਥਾਨਾਂ ਤੇ ਸਾਡੇ ਸੇਵਾਦਾਰ ਹੁੰਦੇ ਆ ਕਿਰਪਾਨਾਂ ਵਾਲੇ। ਨਾਲ ਹੀ ਨੌਜਵਾਨੀ ਨੂੰ ਬੇਨਤੀ ਹੈ, ਭਾਵੇਂ ਉਹ ਪੰਜਾਬ ਤੋਂ ਆ ਰਹੇ ਆ, ਪੂਰੇ ਭਾਰਤ 'ਚੋਂ ਆ ਰਹੇ, ਪ੍ਰਦੇਸ਼ਾਂ ਤੋਂ ਗੁਰਸਿੱਖ ਆ ਰਹੇ ਨੇ, ਬੜੇ ਭੈ ਭਾਵਨਾ ਦੇ ਨਾਲ ਆਓ। ਤੁਸੀਂ ਪਹਿਲਾਂ ਇਹ ਦੇਖੋ ਅਸੀਂ ਇੱਥੇ ਕਿਉਂ ਆ ਰਹੇ ਹਾਂ, ਇੱਥੇ ਆ ਕੇ ਕਰਨਾ ਕੀ, ਇੱਥੋਂ ਲੈ ਕੇ ਕੀ ਜਾਣਾ। ਕਈ ਵਾਰੀ ਆਪਾਂ ਦੇਖਦੇ ਹਾਂ ਟਰੈਕਟਰ ਟਰਾਲੀਆਂ ਤੇ ਨੌਜਵਾਨ ਨੇ ਟਰੈਕਟਰਾਂ ਦੀ ਸਜਾਵਟ ਕੀਤੀ ਹੁੰਦੀ ਹੈ, ਬੜੇ ਬੜੇ ਡੀਜੇ ਲਾਏ ਹੁੰਦੇ ਆ ਤੇ ਉੱਚੀ ਉੱਚੀ ਗਾਣੇ ਲਾਏ ਹੁੰਦੇ ਆ। ਤੇ ਇਹ ਸ਼ਹੀਦਾਂ ਨੂੰ ਨਤਮਸਤਕ ਹੋਣ ਨਹੀਂ ਆ ਰਹੇ, ਅਸੀਂ ਕੁਝ ਹੋਰ ਹੀ ਕਰ ਰਹੇ ਹਾਂ। ਸਾਨੂੰ ਚਾਹੀਦਾ ਬੜੇ ਅਦਬ ਦੇ ਨਾਲ ਆਈਏ, ਸਾਹਿਬਜ਼ਾਦਿਆਂ ਨੂੰ ਆਪਣੇ ਹਿਰਦੇ 'ਚ ਵਸਾ ਕੇ ਆਈਏ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਯਾਦ ਕਰੀਏ। ਸਤਿਗੁਰਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਤੇ ਗੁਰੂ ਸਾਹਿਬ ਨੇ ਕੀ ਕੀਤਾ ਤੇ ਅਸੀਂ ਕੀ ਕਰਦੇ ਹਾਂ, ਇਹ ਆਪਾਂ ਨੂੰ ਧਿਆਨ 'ਚ ਰੱਖਣਾ ਹੋਵੇਗਾ। ਬਾਕੀ ਨੌਜਵਾਨ ਸਾਰੇ ਹੈ ਤਾਂ ਸਾਡੇ ਬੱਚੇ ਹੀ ਨੇ, ਕੋਈ ਬਾਹਰੋਂ ਤਾਂ ਹੈ ਨਹੀਂ, ਆਪਣੇ ਬੱਚੇ ਨਾ। ਆਪਾਂ ਉਹਨਾਂ ਨੂੰ ਪਿਆਰ ਨਾਲ ਹੀ ਬੇਨਤੀ ਕਰਾਂਗੇ, ਗੁਰਮੁਖੋ ਜੇ ਆਪਾਂ ਇਹਨਾਂ ਸਥਾਨਾਂ 'ਤੇ ਆ ਰਹੇ ਹਾਂ ਤਾਂ ਇਹਨਾਂ ਦਿਨਾਂ ਦੇ ਵਿੱਚ ਭੈ ਭਾਵਨਾ ਦੇ ਨਾਲ ਅਦਬ ਕਰਦਿਆਂ ਹੋਇਆਂ ਗੁਰੂ ਸਾਹਿਬ ਦਾ ਹਿਰਦੇ ਦੇ ਵਿੱਚ ਸਤਿਕਾਰ ਵਸਾ ਕਰਕੇ, ਸਾਹਿਬਜ਼ਾਦਿਆਂ ਨੂੰ ਹਿਰਦੇ 'ਚ ਵਸਾ ਕੇ, ਭਾਵੇਂ ਵੱਡੇ ਸਾਹਿਬਜ਼ਾਦਿਆਂ ਦੇ ਸਥਾਨਾਂ 'ਤੇ ਜਾਂਦੇ ਹਾਂ, ਭਾਵੇਂ ਛੋਟੇ ਸਾਹਿਬਜ਼ਾਦਿਆਂ ਦੇ ਸਥਾਨਾਂ 'ਤੇ ਆਉਂਦੇ ਹਾਂ, ਇੱਥੇ ਆ ਕੇ ਸੰਗਤ ਦੀ ਆਪਾਂ ਸੇਵਾ ਕਰੀਏ। ਹੁੱਲੜਬਾਜੀ ਕਈ ਇੱਧਰ ਉੱਧਰ ਤੁਰ ਫਿਰ ਕੇ ਲੰਘ ਜਾਂਦੇ ਆ। ਸੋ ਇਹ ਇਸ ਵਾਸਤੇ ਨਹੀਂ ਸ਼ਹੀਦੀ ਜੋੜ ਮੇਲਾ, ਇੱਥੇ ਜੋੜ ਮੇਲਾ ਹੈ ਜੋ ਜੁੜਨ ਵਾਸਤੇ ਆ। ਆਪਾਂ ਜੁੜੀਏ। ਬਹੁਤ ਸਾਰਾ ਦੇਖੋ ਕਿੱਡੇ ਵੱਡੇ ਪ੍ਰਬੰਧਾਂ ਨੇ ਉਪਰਾਲੇ ਕੀਤੇ ਹੋਏ ਨੇ ਸਿੱਖ ਸੰਗਤਾਂ ਦੇ ਵਾਸਤੇ, ਕਿੰਨੀਆਂ ਸੇਵਾਵਾਂ ਪਿੰਡਾਂ ਪਿੰਡਾਂ ਦੇ ਵਿੱਚੋਂ ਲੰਗਰ ਸੇਵਾਦਾਰ ਸੇਵਾ ਕਰ ਰਹੇ ਨੇ, ਹੋਰ ਜਿੰਨੀਆਂ ਵੀ ਸੇਵਾਵਾਂ ਜਿੱਥੇ ਜਿੱਥੇ ਜਿਨ੍ਹਾਂ ਨੂੰ ਮਿਲਦੀਆਂ, ਇਹ ਉਹ ਆਪਾਂ ਉਹਨਾਂ ਦਿਨਾਂ ਨੂੰ ਯਾਦ 'ਚ ਲਈਏ ਵੀ ਉਹ ਠੰਡਾ ਬੁਰਜ ਸਾਹਿਬ ਜੀ ਦਾ ਪਾਵਨ ਸਥਾਨ, ਸਰਹੰਦ ਦੀਆਂ ਨੀਹਾਂ ਦੀਵਾਰਾਂ ਨੂੰ ਯਾਦ 'ਚ ਰੱਖੀਏ ਜਿੱਥੇ ਸ਼ਹੀਦੀ ਹੋਈ ਸਾਹਿਬਜ਼ਾਦਿਆਂ ਦੀ, ਔਰ Gurdwara Jyoti Saroop Sahib ਆਪਾਂ ਆਪਣੇ ਹਿਰਦੇ 'ਚ ਵਸਾਈਏ ਵੀ ਇੱਥੇ ਕੀ ਹੋਇਆ ਸੀ। ਆਪਾਂ ਆਉਂਦੇ ਹਾਂ ਪਰ ਸਾਨੂੰ ਇਹ ਭੁੱਲ ਗਿਆ ਇੱਥੇ ਹੋਇਆ ਕੀ ਸੀਗਾ। ਜਦੋਂ ਅਸੀਂ ਕੀ ਹੋਇਆ ਸਮਝ ਜਾਵਾਂਗੇ ਤੇ ਜੋ ਕੁਝ ਕਰਦੇ ਹਾਂ ਉਹਦੇ ਨਾਲੋਂ ਸਾਡੀ ਰੂਪ ਰੇਖਾ ਕੁਝ ਹੋਰ ਹੋ ਜਾਵੇਗੀ। ਸ਼ਹੀਦ ਸਿੰਘ ਕਿਰਪਾ ਕਰਨ, ਅੰਮ੍ਰਿਤ ਛਕੋ, ਸਾਬਤ ਸੂਰਤ ਹੋ, ਦਾੜੇ ਕੇਸ ਰੱਖੋ, ਗੁਰੂ ਵਾਲੇ ਬਣੋ ਔਰ ਇਹਨਾਂ ਸਥਾਨਾਂ ਤੇ ਅਦਬ ਦੇ ਸਮੇਤ ਸਤਿਕਾਰ ਦੇ ਸਮੇਤ ਸੇਵਾਵਾਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ।